ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਵਾਹੋ ਵਾਹੋ ਬਾਣੀ ਨਿਰੰਕਾਰ ਹੈ ਤੇ ਜੇਵੜਿਆ ਅਵਰ ਨਾ ਕੋਇ। ਵਾਹ ਵਾਹ ਅਗਮਾ ਥਾਉ ਹੈ, ਵਾਹ ਵਾਹ ਸਦਾ ਸੋਇ। ਵਾਹ ਵਾਹ ਵੇ ਪ੍ਰਭਾਵ ਹੈ, ਵਾਹ ਵਾਹ ਕਰੇ ਸੋਇ। ਵਾਹ ਵਾਹ ਅੰਮ੍ਰਿਤ ਨਾਮ ਹੈ, ਗੁਰੂ ਪਾਵੇ ਕੋਏ। ਵਾਹ ਵਾਹ ਕਰਮੀ ਪਾਈਏ ਆਪ ਦਇਆ ਕਰ ਦੇ। ਨਾਨਕ ਵਾਹ ਵਾਹ ਗੁਰਮੁਖ ਪਾਈਐ ਅਨਦਿਨ ਨਾਮ ਲੇ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਜੁਗ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਇਹ ਪਾਵਨ ਸ਼ਬਦ ਗੁਜਰੀ ਰਾਗ ਦੀ ਪਹਿਲੀ ਵਾਰ ਅੰਦਰ ਅਠਾਰ੍ਹਵੀਂ ਪੌੜੀ ਨਾਲ ਸੰਬੰਧਿਤ ਦੋ ਸ਼ਲੋਕ ਤੀਸਰੇ ਸਤਿਗੁਰੂ ਜੀ ਸ੍ਰੀ ਗੁਰੂ ਅਮਰਦਾਸ ਜੀ ਦੇ ਹਨ। ਸ਼ਬਦ ਦੀ ਆਰੰਭਤਾ ਦੀ ਪੰਕਤੀ ਅਨੁਸਾਰ ਵਿਸ਼ਾ ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵੜ ਅਵਰ ਨ ਕੋਈ। ਬਾਣੀ ਨਿਰੰਕਾਰ ਹੈ। ਬਾਣੀ ਨਿਰੰਕਾਰ ਨਿਰਾਕਾਰ ਪ੍ਰਭ ਦੀ ਬਾਣੀ, ਅਰਥਾਤ ਉਸੇ ਦੀ ਆਪਣੀ ਦਿੱਤੀ ਹੋਈ ਬਾਣੀ ਹੈ ਭਾਈ। ਤਿੰਨ ਅਗੰਮੀ ਚਸ਼ਮਿਆਂ ਰਾਹੀਂ ਗੁਰਬਾਣੀ ਪ੍ਰਗਟ ਹੋਈ ਮੰਨ ਸਕਦੇ ਹਾਂ। ਤੇ ਮਹਾਰਾਜ ਕਹਿੰਦੇ ਪਹਿਲਾ ਨਿਰੰਕਾਰ ਸਰੂਪ ਜਗਤ ਗੁਰੂ ਸਾਹਿਬ ਦੀ ਸਮਾਧੀ ਅਸਥਿਤ ਆਪਣੇ ਵਿੱਚ ਲੀਨ ਹੋਏ ਜਗਤ ਜੀਆਂ ਦੇ ਤਰੁੱਟ ਕੇ ਮਰਦਾਨੇ ਨੂੰ ਕਹਿੰਦੇ ਹਨ ਕਿ ਮਰਦਾਨਿਆ, ਰਬਾਬ ਛੇੜ, ਬਾਣੀ ਆਈ ਹੈ ਨਿਰੰਕਾਰ ਦੀ। ਤੇ ਸਤਿਗੁਰੂ ਕਹਿੰਦੇ ਰਬਾਬ ਛੇੜ ਕਾਈ ਸਿਫਤ ਕਰਤਾਰ ਦੀ ਕਰੀਏ। ਉਸ ਵੇਲੇ ਆਪ ਜੀ ਅਗੰਮੀ ਸੰਗੀਤ ਧੁਨ ਵਿੱਚ ਗਾ ਉੱਠਦੇ ਸਨ। ਕਈ ਵਾਰੀ ਸਿਦਕੀ ਸਿੱਖ ਹਜ਼ੂਰ ਦੇ ਪਾਸ ਸ਼ੰਕਾ ਨਿਵਰਤ ਕਰਨ ਵਾਸਤੇ ਬੇਨਤੀ ਕਰਦੇ ਸਨ ਤੇ ਸਤਿਗੁਰ ਬਚਨ ਬਚਨ ਹੈ ਸਤਿਗੁਰ ਪਾਂਦਰ ਮੁਕਤ ਜਨਾਵੇ, ਗੁਰਸਿੱਖਾਂ ਦੇ ਸ਼ੰਕਾ ਨਿਵਰਤ ਕਰਕੇ ਮੋਕਸ਼ ਦੇ ਅਧਿਕਾਰੀ ਬਣਾ ਦਿੰਦੇ ਸਨ। ਤੇ ਕਈ ਥਾਈਂ ਸਿੱਧਾਂ ਨਾਲ ਚਰਚਾ ਕਰਨ ਸਮੇਂ ਬਖਸ਼ਿਸ਼ ਕਰਦੇ ਸਨ ਕਿ ਸਿੱਧ ਗੋਸ਼ਟ ਨਾਮੇ ਬਾਣੀ ਸਿੱਧਾਂ ਦੇ ਪ੍ਰਸ਼ਨ ਦੇ ਉੱਤਰ ਰੂਪ ਵਿੱਚ ਉਚਾਰੀ ਹੈ। ਜਪਜੀ ਸਾਹਿਬ ਦੀਆਂ ਬਹੁਤ ਸਾਰੀਆਂ ਪੌੜੀਆਂ ਸਿੱਧਾਂ ਪ੍ਰਥਾਏ ਉਚਾਰੀਆਂ ਹਨ। ਸੀਧਨ ਸੰਗ ਹਮ ਚਰਚਾ ਕੀਨੀ, ਤਬੇ ਉਚਾਰਾ ਜਪ ਪਰਬੀਨੀ।
ਤੇ ਗੁਰੂ ਮਹਾਰਾਜ ਟੀਕਾ ਗਰਭ ਗਜਨੀ ਅਤੇ ਕਈ ਥਾਈਂ ਪੰਡਤਾਂ, ਬ੍ਰਾਹਮਣਾਂ, ਕਾਜ਼ੀਆਂ ਨਾਲ ਚਰਚਾ ਕਰਨ ਸਮੇਂ ਬਖਸ਼ੀਸ਼ ਕਰਦੇ ਸਨ। ਇਹ ਗੁਰਬਾਣੀ ਪ੍ਰਗਟ ਹੋਣ ਤੇ ਤਿੰਨ ਅਗੰਮੀ ਅਰਸੀ ਚਸ਼ਮੇ ਸਨ। ਧੁਰ ਕੀ ਬਾਣੀ, ਖਸਮ ਕੀ ਬਾਣੀ, ਬਾਣੀਆਂ ਸਿਰ ਬਾਣੀ, ਸੱਚੀ ਬਾਣੀ। ਇਹ ਵਿਸ਼ੇਸ਼ ਗੁਰਬਾਣੀ ਪ੍ਰਤੀ ਗੁਰੂ ਸਾਹਿਬਾਂ ਨੇ ਆਪ ਵਰਤੇ ਹਨ। ਵਾਹੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀਆਂ ਸਿਰ ਬਾਣੀ, ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸੱਚ ਵਖਾਨਾ। ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸਰਾ ਕਰੀ ਗਿਆਨ ਵੇਲਾ ਲੋ। ਮਹਾਰਾਜ ਜਿੱਦਾਂ ਦੀ ਬਾਣੀ ਆਉਂਦੀ ਸੀ, ਉਸੇ ਤਰ੍ਹਾਂ ਦਾ ਹੀ ਗਿਆਨ ਪ੍ਰਾਪਤ ਹੋ ਜਾਂਦਾ। ਤੇ ਮਹਾਰਾਜ ਕਹਿੰਦੇ ਨੇ, ਭਾਈ ਗੁਰਦਾਸ ਜੀ ਨੇ ਇੱਕ ਕਵਿਤ ਵਿੱਚ ਗੁਰਸਿੱਖਾਂ ਦੇ ਮਿਲ ਕੇ ਗੁਰਬਾਣੀ ਪੜ੍ਹ ਕੇ ਪ੍ਰਭੂ ਦੇ ਚਰਨਾਂ ਵਿੱਚ ਲਿਵ ਲਾਉਣ ਦਾ ਜ਼ਿਕਰ ਕੀਤਾ ਹੈ। ਆਰੰਭ ਵਿੱਚ ਸੁੰਦਰ ਦ੍ਰਿਸ਼ਟਾਂਤ ਦਿੱਤੇ ਸਨ, ਜਿਸ ਪ੍ਰਕਾਰ ਖੰਡ ਘਿਓ ਆਟਾ, ਇਹ ਚੀਜ਼ਾਂ ਘਰ ਵਿੱਚ ਹੀ ਪਈਆਂ ਹੁੰਦੀਆਂ ਹਨ ਅਤੇ ਜਿਸ ਵੇਲੇ ਘਰ ਵਿੱਚ ਕੋਈ ਪ੍ਰਾਹੁਣਾ ਆ ਜਾਵੇ ਤਾਂ ਉਸ ਲਈ ਉਹ ਘਰ ਵਿੱਚ ਪਏ ਪਦਾਰਥੋਂ ਪੂਰੀਆਂ ਆਦਿ ਪਕਵਾਨ ਬਣਾ ਕੇ ਖਵਾਈ ਖਾਂਦੇ ਹਨ। ਤੇ ਜਿਸ ਤਰ੍ਹਾਂ ਸੁੰਦਰ ਨਵੇਂ ਬਸਤਰ, ਮੋਤੀ ਜੜਤ ਹਾਰ, ਸੋਨੇ ਤੇ ਹੋਰ ਗਹਿਣੇ ਆਪਣੇ ਕੋਲ ਹੀ ਬਣਾ ਕੇ ਰੱਖੇ ਹੁੰਦੇ ਹਨ ਅਤੇ ਕਿਸੇ ਵਿਆਹ ਆਦਿ ਖੁਸ਼ੀ ਦੇ ਸਮੇਂ ਸਰੀਰ ਉੱਪਰ ਪਹਿਨ ਕੇ ਸੱਜਣਾ ਮਿੱਤਰਾਂ ਨੂੰ ਵਿਖਾਈਦੇ ਹਨ। ਤੀਸਰਾ ਹੈ, ਦੁਕਾਨਦਾਰ ਨੇ ਜਿਸ ਤਰ੍ਹਾਂ ਕੀਮਤੀ ਹੀਰੇ, ਰਤਨ, ਮਾਨਕ ਆਦਿ ਸਾਰੇ ਹੱਟੀ ਵਿੱਚ ਰੱਖੇ ਹੁੰਦੇ ਹਨ ਅਤੇ ਜਦ ਹੱਟੀ ਉੱਪਰ ਕੋਈ ਗਾਹਕ ਆ ਜਾਵੇ ਤਾਂ ਉਸ ਨੂੰ ਵਿਖਾ ਕੇ ਵੇਚ ਕੇ ਬਹੁਤ ਲਾਭ ਮੁਨਾਫਾ ਹੁੰਦਾ। ਤੇ ਗੁਰੂ ਪਿਆਰਿਓ, ਸਤਿਗੁਰੂ ਨੇ ਚੌਥੀ ਵਾਰ ਇਸੇ ਪ੍ਰਕਾਰ ਗੁਰਬਾਣੀ ਦੀਆਂ ਪੋਥੀਆਂ ਪਹਿਲੇ ਸਮਿਆਂ ਵਿੱਚ ਗੁਰਸਿੱਖ ਹੱਥੀਂ ਲਿਖਦੇ ਸਨ। ਕੋਈ ਅਧਿਕਾਰੀ ਗੁਰਸਿੱਖ ਸੰਗਤ ਮਿਲਣ ਤੇ ਉਹ ਪੜ੍ਹ ਕੇ ਪ੍ਰਭੂ ਚਰਨਾਂ ਵਿੱਚ ਲਿਵ ਲਾਉਂਦੇ ਸਨ ਤੇ ਅੱਜ ਕੱਲ੍ਹ ਪ੍ਰੈਸ ਵਿੱਚ ਪੋਥੀਆਂ ਗੁੜਕੇ ਛਾਪ ਕੇ ਰੱਖੀ ਜਾਂਦੇ ਹਨ। ਗੁਰਸਿੱਖ ਸੰਗਤ ਪੜ੍ਹ ਕੇ ਲਾਹਾ ਲੈਂਦੇ ਹਨ, ਮਹਾਰਾਜ ਦੀ ਬਾਣੀ ਪੜ੍ਹਦੇ ਨੇ, ਗੁਰੂ ਦੇ ਨਾਲ ਜੁੜਦੇ ਨੇ। ਤੇ ਸਤਿਗੁਰੂ ਕਹਿੰਦੇ ਨੇ, ਭਾਈ ਜੈਸੇ ਖੰਡ ਚੂਨ ਘਿਰਤ ਹੋਰ ਘਰ ਹੀ ਵਿਖੇ, ਪੈ ਪਹੁਣਾ ਕੇ ਆਏ ਪੂਰੀ ਕੇ ਖੁਆਏ ਖਾਈਐ। ਜੈਸੇ ਚੀਰਹਾਰ ਮੁਕਤਾ ਕਣਕ ਅਭਾਰਨ, ਪੈ ਵਿਆਹੋ ਕਾ ਸਾਜ ਤਨ ਸੁਜਨ ਦਿਖਾਈਏ। ਕਹਿੰਦੇ ਸੱਜਣਾ ਨੂੰ ਦਿਖਾਈਦਾ ਹਾਰ ਸ਼ਿੰਗਾਰ ਲਾ ਕੇ। ਤੇ ਸਤਿਗੁਰੂ ਦੀ ਬਾਣੀ ਇਸੇ ਤਰ੍ਹਾਂ ਹੀ ਭਾਈ, ਜਿਵੇਂ ਗਾਉਂਦੇ ਜੀਵ ਤੇ ਪੰਗਤਾ ਪਤੰਗਾ ਲਹੂ ਲੱਟੂ ਹੋ ਜਾਂਦਾ ਨਾ, ਤੇ ਗੁਰੂ ਪਿਆਰਿਓ ਜੀਵ ਦੁਆਲੇ ਘੁੰਮਣ ਵਾਣੀਆਂ ਲਾਉਂਦਾ ਫਿਰਦਾ ਹੈ, ਪਰ ਇੱਕ ਦਿਨ ਲਾਟ ਵਿੱਚ ਸੜ ਕੇ ਆਪਣਾ ਆਪ ਕੁਰਬਾਨ ਕਰ ਦਿੰਦਾ। ਤੇ ਐਸੇ ਤਰ੍ਹਾਂ ਹੀ ਗੁਰੂ ਦਾ ਸਿੱਖ ਹੈ ਜਿਹੜਾ ਗੁਰੂ ਦੇ ਚਰਨਾਂ ਦੇ ਵਿੱਚ ਜੁੜ ਗਿਆ, ਉਹਦੀ ਸਿਫਤ ਸਲਾਹ ਦੇ ਵਿੱਚ ਬਾਣੀ ਨਿਰੰਕਾਰ ਦੀ ਪੜ੍ਹਨ ਲੱਗ ਗਿਆ, ਤੇ ਗੁਰੂ ਪਿਆਰਿਓ ਉਹ ਪਤੰਗੇ ਵਾਂਗ ਆਪਣਾ ਆਪ ਵਾਰ ਦਿੰਦਾ। ਇਸੇ ਵਾਸਤੇ ਮਹਾਰਾਜ ਕਹਿੰਦੇ, ਜੈਸੇ ਦੀਪ ਦੀਪੰਤ ਪਤੰਗ ਲੋਟ ਪੋਟ ਹੋਤ ਹੈ, ਕਬਹੂ ਕੇ ਜਵਾਰਾ ਮੈਂ ਪਰਤ ਜਰ ਜਾਏ ਹੈ। ਜਿਸ ਤਰ੍ਹਾਂ ਅੱਗ ਦੇ ਉੱਤੇ ਪਤੰਗਾ ਸੜ ਜਾਂਦਾ, ਅੱਗ ਦੇ ਨਾਲ ਪ੍ਰੀਤ ਕਰਦਾ, ਐਸੇ ਤਰ੍ਹਾਂ ਗੁਰੂ ਦਾ ਸਿੱਖ ਗੁਰੂ ਦੇ ਨਾਲ ਪ੍ਰੀਤ ਕਰਦਾ। ਤੇ ਗੁਰੂ ਪਿਆਰਿਓ, ਗੁਰੂ ਮਹਾਰਾਜ ਦੀਆਂ ਸਾਖੀਆਂ ਜਿਹੜੀਆਂ ਨੇ, ਬਾਣੀ ਜਿਹੜੀ ਹੈ, ਇਹ ਸਾਨੂੰ ਇਸੇ ਤਰ੍ਹਾਂ ਹੀ ਸਮਝਾਉਂਦੀ ਹੈ। ਬਾਣੀ ਪੜ੍ਹਨ ਦੇ ਨਾਲ ਹੀ ਮਹਾਰਾਜ ਜੀ ਪਤਾ ਲੱਗਦਾ ਹੈ ਕਿ ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮਗਤ ਮੇਰੀ, ਜਲਨ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਅੰਮ੍ਰਿਤ ਬਾਣੀ ਗੁਰ ਕੀ ਮੀਠੀ, ਗੁਰਮੁਖ ਵਿਰਲੇ ਕਿਨੇ ਚਖ ਡੀਠੀ, ਅੰਤਰ ਪ੍ਰਗਾਸ ਮਹਾਰਸ ਪੀਵੇ, ਦਰ ਸਾਚੇ ਸ਼ਬਦ ਵਜਾਵਣਿਆ। ਕਿਉਂਕਿ ਗੁਰੂ ਦੀ ਬਾਣੀ ਜਿਹੜੀ ਹੈ ਅੰਮ੍ਰਿਤ ਹੈ। ਅੰਮ੍ਰਿਤ ਵਰਗਾ ਰਸ ਜਿਹੜਾ ਇਹ ਜਿੱਦਾਂ ਆਪਾਂ ਮਿੱਠੇ ਪਦਾਰਥਾਂ ਤੋਂ ਆਉਂਦਾ, ਉਸੇ ਤਰ੍ਹਾਂ ਹੀ ਗੁਰਬਾਣੀ ਤੋਂ ਅੰਮ੍ਰਿਤ ਰਸ ਮਿੱਠਾ ਲੱਗਦਾ। ਜਿਹੜਾ ਵੀ ਗੁਰੂ ਦਾ ਪਿਆਰਾ ਹਿਰਦੇ ਦੇ ਵਿੱਚ ਵਸਾ ਲੈਂਦਾ ਹੈ, ਫਿਰ ਉਹ ਕਹਿੰਦਾ ਸੁਣ ਸੁਣ ਹੋਵੇ ਪਰਮਗਤ ਮੇਰੀ। ਜਿਹੜਾ ਵੀ ਸੁਣਦਾ, ਪੜ੍ਹਦਾ, ਉਹਦੀ ਵਿਚਾਰ ਕਰਦਾ, ਤੇ ਗੁਰੂ ਪਿਆਰਿਓ ਉਸੇ ਦੀ ਫਿਰ ਪਰਮਗਤੀ ਹੁੰਦੀ ਹੈ। ਤੇ ਮਹਾਰਾਜ ਕਹਿੰਦੇ ਨੇ, ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵੜ ਅਵਰ ਨ ਕੋਈ। ਕਹਿੰਦੇ ਉਹ ਬਾਣੀ ਨਿਰੰਕਾਰ ਦੀ ਹੈ, ਉਸ ਤੋਂ ਹੋਰ ਕੋਈ ਵੱਡਾ ਨਹੀਂ ਹੋ ਸਕਦਾ। ਤਾਂ ਹੀ ਮਹਾਰਾਜ ਨੇ ਕਿਹਾ ਸਾਨੂੰ ਬਾਣੀ ਨਿਰੰਕਾਰ ਦੀ ਹੈ ਭਾਈ। ਤੇ ਨਿਰੰਕਾਰ ਜਿਹੜਾ ਆਪ ਵਾਹਿਗੁਰੂ ਅਖਵਾਉਂਦਾ। ਵਾਹੋ ਪਦ ਜਿਹੜਾ ਫਾਰਸੀ ਦਾ ਹੈ, ਅਰਥ ਇਸ ਦਾ ਹੈ ਕਿ ਖੂਬ ਸ਼ਬਾਸ਼ ਧੰਨ। ਇਹ ਅਚਰਜ ਜਨਾਉਣ ਲਈ ਵਿਸਮਿਤ ਬੋਧਕ ਪਦ ਹੈ, ਪਰ ਇਸ ਤਦੋਂ ਉਚਾਰ ਹੁੰਦਾ ਜਦੋਂ ਜੀਵ ਆਤਮਾ ਮਨ ਬੁੱਧੀ ਤੋਂ ਉੱਚਾ ਉੱਠ ਕੇ ਅਨੰਤ ਨਾਲ ਸੁਹਾ ਕੇ ਡੁਬਕੀ ਲੈਂਦਾ ਹੈ ਨਾ, ਅਤੇ ਉਥਾਨ ਸਮੇਂ ਮਨ ਬਾਣੀ ਪਿੱਛੇ ਰਹਿ ਜਾਣ ਕਰਕੇ ਕੁਛ ਜਾਣਦਾ ਤਾਂ ਨਹੀਂ, ਪਰ ਉਸ ਰਸ ਅਸਵਾਦਨ ਵਿੱਚ ਜੋ ਆਤਮਾ ਤੋਂ ਮਨ ਨੂੰ ਮਿਲਦਾ, ਵਾਹੋ ਵਾਹੋ ਕਹਿ ਉੱਠਦਾ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਸ ਪਦ ਤੋਂ ਹੀ ਸਿਮਰਨ ਸ਼ੁਰੂ ਕਰਵਾਇਆ ਹੈ ਤੇ ਅਸਵ ਰਜ ਰੂਪੰ ਗ੍ਰਹੰਤ ਜਨਮੰ ਸ਼ਲੋਕ ਇਹ ਸੰਸਕ੍ਰਿਤੀ ਦਾ। ਇੱਥੇ ਵਾਹੋ ਪਦ ਤੋਂ ਮੁਰਾਦ ਵਾਹਿਗੁਰੂ ਹੈ। ਭੱਟਾਂ ਦੇ ਸਵਈਏ ਮਹੱਲੇ ਚੌਥੇ ਦੇ ਵਿੱਚ ਵਾਹੋ ਵਾਹੋ ਵੱਡਾ ਤਮਾਸ਼ਾ ਕਹਿ ਕੇ ਆਪੇ ਕੀਆ ਘਟ ਘਟ ਵਾਸਾ ਫਰਮਾ ਕੇ ਦੱਸਿਆ ਕਿ ਵਾਹੋ ਵਾਹੋ ਪਦ ਦਾ ਅਚਰਜ ਰੂਪ ਅਕਾਲ ਪੁਰਖ ਦਾ ਵਾਚਕ ਹੈ, ਅਤੇ ਨਾਲ ਹੀ ਕਿਹਾ ਹੈ ਕਿ ਕੀਆ ਖੇਲ ਵਡ ਮੇਲ ਤਮਾਸ਼ਾ ਵਾਹਿਗੁਰੂ ਤੇਰੀ ਸਭ ਰਚਨਾ। ਤੇ ਗੁਰੂ ਪਿਆਰਿਓ, ਇਸ ਤੋਂ ਇਹ ਸਪਸ਼ਟ ਹੋ ਗਿਆ ਹੈ ਕਿ ਵਾਹੋ ਵਾਹੋ ਦਾ ਭਾਵ ਵਾਹਿਗੁਰੂ ਪਦ ਆਦਿ ਪੁਰਖ ਦਾ ਵਾਚਕ ਹੈ। ਜੈਸੇ ਭੱਟਾਂ ਦੇ ਸਵਈਆਂ ਅੰਦਰ ਫਰਮਾਨ ਹੈ ਕਿ ਆਪ ਪੁਰਖ ਸਦਾ ਹੀ ਤੂੰ ਹੀ ਵਾਹਿਗੁਰੂ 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 ਵਾਹਿਗੁਰੂ। ਤੇ ਗੁਰੂ ਪਿਆਰਿਓ, ਨਾਮ ਵਾਹੋ ਨਾਮ ਅਚਰਜ ਹੈ ਤੇ ਅਚਰਜ ਤਾਂ ਹੈ ਪਰ ਉਕਤ ਨਾ ਕੋਈ, ਤੇ ਗੋ ਨਾਮ ਜਿਹੜਾ ਹੈ ਅਗਿਆਨ ਅਨੰਤ ਹੈ ਤੇ ਰੂਹ ਪ੍ਰਕਾਸ਼ ਕੀਓ ਜਿਨ ਚਿੰਤ ਹੈ। ਇਸੇ ਵਾਸਤੇ ਮਹਾਰਾਜ ਕਹਿੰਦੇ ਬਾਣੀ ਨਿਰੰਕਾਰ ਨਿਰਾਕਾਰ ਪ੍ਰਭੂ ਦੀ ਬਾਣੀ, ਭਾਵ ਉਸ ਪ੍ਰਭੂ ਦੀ ਬਾਣੀ ਦਿੱਤੀ ਬਾਣੀ ਹੈ। ਅਕਾਲ ਪੁਰਖ ਸ਼ਬਦ ਬ੍ਰਹਮ ਹੀ ਵੀ ਹੈ, ਇਸ ਲਈ ਬਾਣੀ ਦਾ ਦਾਤਾ ਵੀ ਅਤੇ ਇਹ ਪਦ ਵਾਹਿਗੁਰੂ ਉਸ ਦਾ ਦਿੱਤਾ ਹੋਇਆ। ਬੇਪਰਵਾਹ ਫਾਰਸੀ ਵਿੱਚ ਇੱਛਾ ਰਹਿਤ ਕਾਨ ਕਰੋੜ ਰਹਿਤ ਅਗਮ ਮਨ ਬਾਣੀ ਦੀ ਗਮਤਾ ਤੋਂ ਪਰੇ ਹੈ, ਅਰਥਾਤ ਜਿਸ ਦੀ ਥਾਹ ਨਾ ਆਵੇ। ਕਿਉਂਕਿ ਮਹਾਰਾਜ ਕਹਿੰਦੇ ਅਚਰਜ ਰੂਪ ਵਾਹਿਗੁਰੂ ਨਿਰੰਕਾਰ ਪ੍ਰਭੂ ਦੀ ਬਾਣੀ ਹੈ, ਭਾਵ ਉਸ ਪ੍ਰਭੂ ਦੀ ਬਾਣੀ ਦਿੱਤੀ ਬਾਣੀ ਹੈ ਜਿਸ ਜੱਡਾ ਵੱਡਾ ਸੰਸਾਰ ਅੰਦਰ ਹੋਰ ਕੋਈ ਨਹੀਂ। ਅਚਰਜ ਰੂਪ ਵਾਹਿਗੁਰੂ ਮਨ ਬਾਣੀ ਦੀ ਗਮਤਾ ਤੋਂ ਪਰੇ ਹੈ, ਅਥਾਹ ਜਿਸ ਦੀ ਥਾਹ ਨਾ ਆਵੇ ਸੋਏ ਉਹ ਵਾਹਿਗੁਰੂ ਅਚਰਜ ਰੂਪ ਸੱਚਾ ਤਿੰਨ ਕਾਲ ਸੱਚਾ ਹੈ। ਉਹ ਧੰਨ ਵਾਹਿਗੁਰੂ ਹੀ ਬੇਪਰਵਾਹ ਹੈ। ਜੋ ਮਨੁੱਖ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਦੇ ਹਨ, ਉਹ ਵੀ ਉਸ ਵੇ ਪ੍ਰਵਾਹੋ ਵਾਹਿਗੁਰੂ ਦਾ ਰੂਪ ਹੀ ਹੋ ਜਾਂਦੇ ਹਨ। ਵਾਹਿਗੁਰੂ ਵਾਹਿਗੁਰੂ ਨਾਮ ਅੰਮ੍ਰਿਤ ਜੈਸਾ ਮਿੱਠਾ ਅਤੇ ਅਮਰ ਕਰਨ ਵਾਲਾ ਹੈ, ਪਰ ਇਸ ਨੂੰ ਕੋਈ ਗੁਰਮੁਖ ਗੁਰੂ ਰਾਹੀਂ ਪ੍ਰਾਪਤ ਕਰਦਾ। ਅੰਮ੍ਰਿਤ ਵੇਲੇ ਮਿੱਠੇ ਵਾਹਿਗੁਰੂ ਨਾਮ ਦੀ ਪ੍ਰਾਪਤੀ ਵੀ ਉਹੀ ਹਰੀ ਦੀ ਕਿਰਪਾ ਨਾਲ ਹੁੰਦੀ ਹੈ। ਆਪ ਵਾਹਿਗੁਰੂ ਦਇਆ ਦ੍ਰਿਸ਼ਟੀ ਕਰਕੇ ਜਿਸ ਨੂੰ ਦਿੰਦਾ ਹੈ, ਉਹੀ ਪ੍ਰਾਪਤ ਕਰਦਾ। ਸਤਿਗੁਰੂ ਜੀ ਫਰਮਾਉਂਦੇ ਹਨ, ਗੁਰਮੁਖ ਗੁਰ ਰਾਹੀ ਪਹਿਲਾ, ਅਨਦਿਨ ਦਿਨ ਰਾਤ ਵਾਹਿਗੁਰੂ ਨਾਮ ਲੈਂਦਿਆਂ ਉਸ ਵਾਹਿਗੁਰੂ ਨੂੰ ਪਾ ਲਈਦਾ। ਤੇ ਫਿਰ ਦੂਸਰੀ ਪੰਕਤੀ ਸਤਿਗੁਰੂ ਕਹਿੰਦੇ ਨੇ, ਮਹੱਲਾ ਤੀਜਾ, ਬਿਨ ਸਤਿਗੁਰ ਸੇਵੇ ਸਾਥ ਨਾ ਆਵੇ, ਦੂਜੀ ਨਾਹੀ ਜਾਏ, ਜੇ ਵੋ ਤੇਰਾ ਲੋਚੀਏ ਵਿਣ ਕਰਮੇ ਨਾ ਪਾਇਆ ਜਾਏ। ਜਿਨ੍ਹਾਂ ਅੰਤਰ ਲੋਭ ਵਿਕਾਰ ਹੈ, ਦੂਜੇ ਭਾਏ ਖੁਆਏ, ਜੰਮਣ ਮਰਨ ਚੁੱਕਈ ਹਉਮੈ ਵਿੱਚ ਦੁਖ ਪਾਏ। ਜਿਨ ਸਤਿਗੁਰ ਸਿਉ ਚਿਤ ਲਾਇਆ, ਸੋ ਖਾਲੀ ਕੋਈ ਨਾਹੇ, ਜਿਨ ਜਮ ਕੀ ਤਲਬ ਨਾ ਹੋਵੇ, ਨਾ ਉਹ ਦੁਖ ਸਹਾਏ। ਨਾਨਕ ਗੁਰਮੁਖ ਉਬਰੈ ਸੱਚੇ ਸ਼ਬਦ ਸਮਾਏ। ਕਿਉਂਕਿ ਮਹਾਰਾਜ ਐਸੇ ਵਾਸਤੇ ਕਹਿੰਦੇ ਨੇ, ਗੁਰੂ ਸੇਵਾ ਕੀਤੇ ਬਿਨਾ ਅੰਤ ਕਰਨ ਦੀ ਸੁੱਧੀ ਨਹੀਂ ਹੁੰਦੀ। ਅੰਤଃਕਰਨ ਦੀ ਸੁੱਧੀ ਬਿਨਾ ਹਿਰਦੇ ਅੰਦਰ ਨਾਮ ਨਹੀਂ ਵਸਦਾ। ਨਾਮ ਹਿਰਦੇ ਅੰਦਰ ਵਸੇ ਬਿਨਾ ਮਨ ਨੂੰ ਸ਼ਾਂਤੀ ਨਹੀਂ ਆਉਂਦੀ। ਸਤਿਗੁਰ ਦੀ ਸੇਵਾ ਤੋਂ ਬਿਨਾ ਹੋਰ ਕੋਈ ਸ਼ਾਂਤੀ ਦੀ ਪ੍ਰਾਪਤੀ ਲਈ ਜਗ੍ਹਾ ਨਹੀਂ ਹੈ। ਜੇ ਬਹੁਤ ਚਾਹੀਏ ਵੀ ਕਿ ਮੈਨੂੰ ਪ੍ਰਭੂ ਜੀ ਦਾ ਮਿਲਾਪ ਹੋ ਜਾਵੇ, ਪਰ ਚੰਗੇ ਭਾਗਾਂ ਬਿਨਾ ਸਤਿਗੁਰੂ ਜੀ ਪਾਇਆ ਨਹੀਂ ਜਾ ਸਕਦਾ। ਜਿਨ੍ਹਾਂ ਪੁਰਸ਼ਾਂ ਦੇ ਅੰਦਰ ਲੋਭ ਦਾ ਵਿਕਾਰ ਹੈ, ਉਹ ਦੂਜੇ ਭਾਏ ਦਵੈਤ ਭਾਵ ਵਿੱਚ ਖੁਆਏ ਭੁੱਲੇ ਫਿਰਦੇ ਹਨ। ਉਹਨਾਂ ਦਾ ਜਨਮ ਧਾਰ ਕੇ ਸੰਸਾਰ ਅੰਦਰ ਆਉਣਾ, ਮਰ ਕੇ ਜੂਨਾਂ ਵਿੱਚ ਪੈਣਾ ਮੁੱਕਦਾ ਨਹੀਂ। ਇਹ ਜਨਮਾਂ ਦੇ ਦੇਣ ਵਾਲੀ ਹਉਮੈ ਹਉਮੈ ਵਿੱਚ ਹੋਣ ਕਰਕੇ ਦੁੱਖ ਪਾਈਦਾ ਹੈ। ਜਿਨ੍ਹਾਂ ਨੇ ਸਤਿਗੁਰ ਨਾਲ ਆਪਣੇ ਚਿੱਤ ਬਿਰਤੀ ਨੂੰ ਲਾਇਆ ਹੈ, ਭਾਵ ਜੋੜਿਆ ਹੈ, ਉਹਨਾਂ ਵਿੱਚੋਂ ਕੋਈ ਵੀ ਪ੍ਰਭੂ ਮਿਲਾਪ ਤੋਂ ਖਾਲੀ ਨਹੀਂ, ਭਾਵ ਵਾਂਝਾ ਨਹੀਂ ਰਿਹਾ। ਉਹਨਾਂ ਨੂੰ ਜਮਾਂ ਦਾ ਸੱਦਾ ਧਰਮ ਰਾਏ ਦੀ ਕਚਹਿਰੀ ਵਿੱਚ ਜਵਾਬਦੇਹੀ ਲਈ ਆਉਂਦਾ ਅਤੇ ਨਾ ਹੀ ਉਹਨਾਂ ਨੂੰ ਜਮਾਂ ਦੇ ਦੁੱਖ ਸਹਾਰਨੇ ਪੈਂਦੇ ਹਨ। ਗੁਰੂ ਜੀ ਫਰਮਾਨ ਕਰਦੇ ਹਨ ਕਿ ਗੁਰਮੁਖ ਸੰਸਾਰ ਸਾਗਰ ਤੁਰ ਜਾਂਦੇ ਹਨ, ਕਿਉਂਕਿ ਉਹ ਸ਼ਬਦ ਦੁਆਰਾ ਸੱਚੇ ਵਿੱਚ ਸਮਾ ਜਾਂਦੇ ਹਨ। ਤੇ ਮਹਾਰਾਜ ਦੀ ਬਾਣੀ ਐਸੇ ਵਾਸਤੇ ਕਹਿੰਦੀ ਹੈ ਭਾਈ, ਪੌੜੀ ਢਾਡੀ ਤਿਸ ਨੂੰ ਆਖੀਏ ਜੋ ਖਸਮੇ ਧਰੇ ਪਿਆਰ, ਦਰ ਖੜਾ ਸੇਵਾ ਕਰੇ ਗੁਰ ਸਬਦੀ ਵਿਚਾਰ। ਢਾਡੀ ਦਰ ਘਰ ਪਾਉਂਦੀ ਸੱਚ ਰਖੇ ਉਹ ਧਾਰ, ਢਾਡੀ ਕਾ ਮਹਿਲ ਅਗਲਾ ਹਰ ਕੇ ਨਾਇ ਪਿਆਰ। ਢਾਡੀ ਕੀ ਸੇਵਾ ਚਾਕਰੀ ਹਰ ਜਪ ਹਰ ਨਿਸਤਾਰ। ਕਿਉਂਕਿ ਪ੍ਰਮਾਤਮਾ ਜਿਹੜਾ ਹੈ ਨਾ, ਇਹ ਬਹੁਤ ਬੇਅੰਤ ਵੱਡਾ ਆਪ ਕਿਰਪਾਲੂ ਦਿਆਲੂ ਪ੍ਰਮਾਤਮਾ, ਢਾਡੀ ਉਸ ਨੂੰ ਆਖੀਦਾ ਹੈ ਜੋ ਆਪਣੇ ਖਸਮ ਮਾਲਕ ਵਾਹਿਗੁਰੂ ਨਾਲ ਪਿਆਰ ਕਰਦਾ, ਗੁਰੂ ਸ਼ਬਦ ਦੀ ਵਿਚਾਰ ਵਿੱਚ ਜੁੜਿਆ ਹੋਇਆ, ਸੁਆਮੀ ਦੇ ਦੁਆਰੇ ਤੇ ਖਲੋਤਾ, ਦਰ ਖੜਾ ਭਾਵ ਹਮੇਸ਼ਾ ਸੁਆਮੀ ਦੇ ਸਨਮੁਖ ਰਹਿ ਕੇ ਸੇਵਾ ਕਰਦਾ। ਉਹ ਸੱਚ ਨਾਮ ਨੂੰ ਉਧਾਰ ਹਿਰਦੇ ਵਿੱਚ ਵਸਾਈ ਰੱਖਦਾ ਅਤੇ ਉਹ ਢਾਡੀ ਦਵਾਰ ਗਿਆਨ ਰੂਪ ਦਰਵਾਜ਼ੇ ਰਾਹੀਂ ਘਰ ਸਰੂਪ ਰੂਪੀ ਘਰ ਨੂੰ ਪਾ ਲੈਂਦਾ ਤੇ ਉਸ ਢਾਡੀ ਦਾ ਸਵੈ ਸਰੂਪ ਦੀ ਪ੍ਰਾਪਤੀ ਰੂਪ ਦਰਜਾ ਰੂਹਾਨੀ ਮੰਡਲਾਂ ਵਿੱਚ ਸਭ ਤੋਂ ਵੱਡਾ ਹੈ। ਪਰ ਇਹ ਦਰਜਾ ਹਰੀ ਨਾਮ ਵਿੱਚ ਹਮੇਸ਼ਾ ਪ੍ਰੇਮ ਸਹਿਤ ਜੁੜਿਆ ਪ੍ਰਾਪਤ ਹੁੰਦਾ ਹੈ। ਢਾਡੀ ਦੀ ਸੇਵਾ ਤੋਂ ਚਾਕਰੀ ਨੌਕਰੀ ਇਹੀ ਹੈ ਕਿ ਉਹ ਨਾਮ ਜਪਦਾ ਰਹਿੰਦਾ ਹੈ। ਹਰੀ ਨਾਮ ਜਪਣੇ ਕਰਕੇ ਹਰੀ ਵਾਹਿਗੁਰੂ ਉਸ ਨੂੰ ਨਿਸਤਾਰ ਨਿਸਪਰਪੰਚ ਰੂਪ ਸਾਗਰ ਤੋਂ ਤਾਰ ਦਿੰਦਾ ਹੈ। ਇਸ ਵਾਸਤੇ ਢਾਡੀ ਉਸ ਦਾ ਨਾਮ ਜਪਦਾ ਹੈ। ਇਹ ਸ਼ਬਦ ਦੇ ਆਰੰਭਤਾ ਦੇ ਸ਼ਲੋਕ ਅੰਦਰ ਵਾਹੇ ਵਾਹੋ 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 ਵਾਹਿਗੁਰੂ ਵਾਹਿਗੁਰੂ ਬਾਣੀ ਨਿਰੰਕਾਰ ਦੀ ਦੱਸ ਕੇ ਵਾਹਿਗੁਰੂ ਗੁਰੂ ਮੰਤਰ ਦੀ ਮਹਿਮਾ ਦਰਸਾਈ ਹੈ। ਭਾਈ ਗੁਰਦਾਸ ਜੀ ਨੇ ਬਾਰ੍ਹਵੀਂ ਵਾਰ ਦੀ ਸਤਾਰ੍ਹਵੀਂ ਪੌੜੀ ਅੰਦਰ ਇਸ ਤਰ੍ਹਾਂ ਕਥਨ ਕੀਤਾ, ਨਿਰੰਕਾਰ ਆਕਾਰ ਕਰ ਜੋਤ ਸਰੂਪ ਅਨੂਪ ਦਿਖਾਇਆ, ਵੇਦ ਕਤੇਬ ਅਗੋਚਰਾ ਵਾਹਿਗੁਰੂ ਗੁਰ ਸ਼ਬਦ ਸੁਣਾਇਆ। ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਰਬ ਲੋਕ ਪ੍ਰਕਾਸ਼ ਅੰਦਰ ਵਾਹਿਗੁਰੂ ਸ਼ਬਦ ਦੇ ਸੰਬੰਧ ਵਿੱਚ ਇਸ ਤਰ੍ਹਾਂ ਅੰਮ੍ਰਿਤ ਬਚਨ ਕਹੇ ਹਨ। ਸਾਰ ਮੰਤਰ ਚਾਰੋਂ ਕਾ ਚਾਰ, ਵਾਹਿਗੁਰੂ ਮੰਤਰ ਨਿਰਧਾਰ, ਕਲਪ ਕਲਮ ਪਰਤ ਅਕਸ਼ਰ ਕਹੀ, ਸ੍ਰੀ ਗੁਰੂ ਨਾਨਕ ਜਪਿਓ ਸਹੀ, ਨਿਜ ਆਤਮ ਪ੍ਰਮਾਤਮ ਦਰਸਿਓ, ਚਾਰ ਕਲਮ ਮਹਿ ਮੰਤਰ ਸਰਸਿਓ। ਸਾ ਮੰਤਰ ਪ੍ਰਭ ਖਾਲਸ ਦੀਨਾ, ਵਾਹਿਗੁਰੂ ਪਦ ਪਾਵਨ ਕੀਨਾ। ਤੇ ਵਾਹਿਗੁਰੂ ਮੰਤਰ ਜਿਹੜਾ ਹੈ ਸਾਨੂੰ ਮਹਾਰਾਜ ਗੁਰੂ ਨਾਨਕ ਦੇਵ ਨੇ ਦਿੱਤਾ ਹੈ। ਇਹ ਛੱਤੀਆਂ ਯੁੱਗਾਂ ਦਾ ਜਾਪ ਹੈ ਜਿਹੜਾ ਵਾਹਿਗੁਰੂ ਵਾਹਿਗੁਰੂ ਹੈ। ਇੱਕ ਇੱਕ ਅੱਖਰ ਚਾਰ ਯੁੱਗਾਂ ਦਾ ਵਾਹਿਗੁਰੂ ਨੇ ਲੈ ਕੇ ਤੇ ਗੁਰੂ ਪਿਆਰਿਓ ਗੁਰੂ ਮੰਤਰ ਜਿਹੜਾ ਸਾਨੂੰ ਜਪਾਇਆ, ਜਿਹਦੇ ਜਪਣ ਦੇ ਨਾਲ ਮਹਾਰਾਜ ਕਹਿੰਦੇ ਕਲਿਆਣ ਹੁੰਦੀ ਹੈ। ਵਾਹਿਗੁਰੂ ਵਰ ਮੰਤਰ ਰਾਜ ਉਚਾਰਨ ਤੇ ਅੰਗ ਓਗ ਨਸੇ ਹੈ, ਦਰਸ਼ਨ ਕੀ ਪਾਸ ਵਿਨਾਸ਼ਕ ਜਾਨ ਸਮ ਔਰ ਨਾ ਕੋ ਕਲਮ ਸੇ ਹੈ। ਮਹਾਰਾਜ ਕਹਿੰਦੇ ਉਸ ਤੋਂ ਵੱਡਾ ਪ੍ਰਮਾਤਮਾ ਤੋਂ ਸਿਮਰਨ ਤੋਂ ਕੋਈ ਹੋਰ ਹੈ ਨਹੀਂ, ਨਾ ਹੀ ਕੋਈ ਸਾਨੂੰ ਸਾਡਾ ਉਧਾਰ ਕਰ ਸਕਦਾ। ਤੇ ਗੁਰੂ ਪਿਆਰਿਓ, ਸਤਿਗੁਰ ਦੀ ਕਿਰਪਾ ਦੁਆਰਾ ਹੀ ਵਾਹਿਗੁਰੂ ਨਿਰੰਕਾਰ ਉਸ ਦੀ ਪੂਜਾ, ਸੇਵਾ ਅਤੇ ਸਿਮਰਨ ਕਰਨਾ ਚਾਹੀਦਾ ਹੈ, ਜਿਹਦੇ ਤੋਂ ਵੱਡਾ ਸੰਸਾਰ ਦੇ ਵਿੱਚ ਹੋਰ ਕੋਈ ਹੈ ਹੀ ਨਹੀਂ। ਤੇ ਗੁਰੂ ਪਿਆਰਿਓ, ਤੇਤੀ ਕਰੋੜ ਦੇਵੀ ਦੇਵਤੇ ਵੀ ਜਿਹੜੇ ਨੇ, ਇਹ ਉਸ ਅਕਾਲ ਪੁਰਖ ਦੀ ਉਪਾਸਨਾ ਕਰਦੇ ਹੈ। ਕਈ ਵਾਰ ਸਵਾਲ ਪੈਦਾ ਹੋ ਜਾਂਦਾ, ਕਹਿੰਦੇ ਸ਼ਿਵ ਜਿਹੜਾ ਹੈ ਇਹ ਸਭ ਤੋਂ ਵੱਡਾ ਹੈ, ਦੇਵਤਿਆਂ ਦੇ ਵਿੱਚ ਵੱਡਾ ਹੋ ਸਕਦਾ ਹੈ। ਤੇ ਗੁਰੂ ਪਿਆਰਿਓ, ਜਦੋਂ ਇਹ ਤੀਸਰਾ ਨੇਤਰ ਅੰਤਰ ਧਿਆਨ ਹੋ ਕੇ ਦੇਖਦਾ, ਉਦੋਂ ਇਹ ਵੀ ਕਿਸੇ ਦਾ ਧਿਆਨ ਕਰਦਾ। ਇਹ ਕਿਹਦਾ ਕਰਦਾ ਧਿਆਨ? ਸਿਰਫ ਅਕਾਲ ਪੁਰਖ ਵਾਹਿਗੁਰੂ ਨਿਰੰਕਾਰ ਦਾ, ਜਿਹਦੀ ਬਾਣੀ ਵੀ ਵਾਹਿਗੁਰੂ ਕਹਿੰਦੇ ਭਾਈ। ਉਹਨੂੰ ਫਿਰ ਬਾਣੀ ਨੂੰ ਸਿਮਰਨ ਨੂੰ ਮਹਾਰਾਜ ਦੇ ਦਰ ਤੇ ਜਾ ਕੇ ਪੁਕਾਰ ਕਰਦੇ ਨੇ। ਉਹ ਸਤਿਗੁਰੂ ਪੁਕਾਰ ਸੁਣ ਕੇ ਆਪਦੇ ਸੇਵਕਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦਾ ਭਾਈ। ਬੋਲਦਿਆਂ ਤੋਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ। ਸਤਿਗੁਰੂ ਸੰਗਤ ਬਖਸ਼ਣ ਯੋਗ ਨੇ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।